ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਜੈ ਇੰਦਰ ਕੌਰ ਅੱਜ FAZILKA ਭਾਜਪਾ ਪ੍ਰਧਾਨ ਨੀਰੂ ਪ੍ਰਨਾਬੀ ਦੇ ਘਰ ਪੁੱਜੇ। ਉਹਨਾਂ ਨਾਲ ਅਬੋਹਰ ਤੋਂ ਵਿਧਾਇਕ ਸੰਦੀਪ ਜਾਖੜ ਅਤੇ ਹੋਰ ਭਾਜਪਾ ਦੇ ਵੱਡੇ ਆਗੂ, ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਅਤੇ ਹੋਰ ਕਈ ਆਗੂ ਵੀ ਮੌਜੂਦ ਰਹੇ। ਬੋਲਦੇ ਹੋਏ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਜੀ, ਕੀ ਮਕਸਦ ਸੀਗਾ ਮੇਨ?
ਮਕਸਦ ਇਹ ਸੀ ਜੀ, ਸਾਡੀ ਜਿਹੜੀ ਮਹਿਲਾ ਮੋਰਚਾ ਦੇ ਸਾਰੇ ਇੱਥੇ ਨੇ, ਉਹਨਾਂ ਨੂੰ ਮਿਲਣਾ ਸੀਗਾ ਔਰ ਬੜਾ ਅੱਛਾ ਹੋਇਆ। ਸਾਰਿਆਂ ਨਾਲ ਬੈਠ ਬੂਠ ਕੇ ਖਾਣਾ ਖੂਣਾ ਖਾਇਆ, ਸਾਰਿਆਂ ਦੇ ਜੋ ਪ੍ਰੋਬਲਮ ਸੀਗੀ, ਸਮੱਸਿਆ ਵੀ ਦੇਖ ਸੁਣੀਆਂ ਨੇ। ਔਰ ਹੁਣ ਅਸੀਂ ਜਾ ਰਹੇ ਹਾਂ ਕੁਝ ਬਾਰਡਰ, ਇੱਕ ਦੋ ਬਾਰਡਰ ਪਿੰਡਾਂ 'ਚ।
ਫਿਰ ਰੂਪਨਗਰ ਜਾਣਾ।
ਹਾਂ, ਪਹਿਲੇ ਮੱਥਾ ਟੇਕेंगे, ਫਿਰ ਜਾਵਾਂਗੇ।
ਮਹਿਲਾ ਸ਼ਕਤੀ ਦੇ ਨਾਲ ਮਿਲੇ, ਕੋਈ ਖਾਸ ਸੰਦੇਸ਼ ਦਿੱਤਾ ਗਿਆ ਮਹਿਲਾ ਸ਼ਕਤੀ ਨੂੰ?
ਮਹਿਲਾ ਸ਼ਕਤੀ ਬੜੀ ਤਕੜੀ ਸ਼ਕਤੀ ਹੁੰਦੀ ਹੈ ਔਰ ਮੇਰਾ ਖਿਆਲ ਜੇ ਜੋ ਇਹਨਾਂ ਦੇ ਲੀਡਰ ਨੇ, ਇਹਨਾਂ ਦੇ ਹੇਠਾਂ ਸਭ ਤੋਂ ਵੱਡੀ ਫੌਜ ਇੱਥੇ ਹੈਗੀ ਹੈ। ਔਰ ਸਾਡੀ ਮਹਿਲਾ ਸ਼ਕਤੀ ਹਮੇਸ਼ਾ ਕੰਮ ਕਰਦੀ ਰਹਿੰਦੀ ਹੈ। ਜਿੰਨੇ ਵੀ ਪ੍ਰੋਗਰਾਮਸ ਆਉਂਦੇ ਨੇ, ਅੱਗੇ ਹੋ ਕੇ ਕਰਦੇ ਨੇ ਔਰ ਬੜਾ ਸਟਰੋਂਗ ਹੈ, ਮੈਂ ਦੇਖ ਲਿਆ ਹੈ।
ਕਿਵੇਂ ਲੱਗਿਆ ਤੁਹਾਨੂੰ ਇਹ FAZILKA ਪਹੁੰਚੇ ਜੇ, FAZILKA ਦਾ ਮਾਹੌਲ ਕਿਹੋ ਜਿਹਾ ਲੱਗਿਆ?
ਬੜਾ ਵਧੀਆ ਮਾਹੌਲ ਲੱਗਿਆ ਜੀ ਔਰ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਮਿਲੀ ਹੈ, ਬੜੀ ਅੱਛੀ ਤਰ੍ਹਾਂ ਗੱਲਬਾਤ ਹੋਈ ਹੈ ਔਰ ਬੜੀ ਖੁਸ਼ੀ ਹੋਈ ਹੈ।
ਧੰਨਵਾਦ।
ਪਹੁੰਚੇ ਨੇ ਇੱਥੇ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਰਹੀ?
ਨਹੀਂ, ਸਭ ਤੋਂ ਪਹਿਲੇ ਤਾਂ ਅਸੀਂ ਜੈ ਇੰਦਰ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਇਹਨਾਂ ਨੇ ਮਤਲਬ ਜਿਹੜਾ ਆਪਣਾ ਸਰਹੱਦੀ ਇਲਾਕਾ ਇੱਥੇ ਆਏ ਹੈ ਐਂਡ ਪਿੰਡਾਂ 'ਚ ਜਾਣਗੇ ਤੇ ਬੀਜੇਪੀ ਦੀ ਟੀਮ ਦਾ, ਮਹਿਲਾ ਮੋਰਚਾ ਦਾ ਤਹਿ ਦਿਲੋਂ ਧੰਨਵਾਦ। ਤੇ ਦੇਖੋ, ਆਹੀ ਸੰਗਠਨ ਦਾ ਕੰਮ ਤੇ ਪਾਰਟੀ ਦਾ ਆਹੀ ਕੰਮ ਹੁੰਦਾ ਵੀ ਮੌਕੇ ਤੇ ਕੌਣ ਮੈਦਾਨ 'ਚ ਹੈ ਤੇ ਸਾਰਿਆਂ ਨੂੰ ਸਾਹਮਣਾ, ਲੋਕਾਂ ਨੂੰ ਹੌਸਲਾ ਦੇਣਾ। ਸਪੈਸ਼ਲੀ ਸਰਹੱਦ ਦੇ ਉੱਤੇ ਮਾਹੌਲ ਹੁਣੇ ਵੀ ਮੈਂ ਕਹੂੰਗਾ ਵੀ ਜਿਹੜਾ ਪਾਕਿਸਤਾਨ ਹੈ, ਉਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਆਪਾਂ ਨੂੰ ਸਤਰਕ ਰਹਿਣਾ ਚਾਹੀਦਾ ਹੈ। ਤੇ ਅਗੇਨ ਜਿਹੜੇ ਆਪਣੇ ਫੌਜੀ ਭਰਾ ਹੈ, ਉਹਨਾਂ ਦਾ ਵੀ ਹੌਸਲਾ ਵੱਧਦਾ ਹੈ ਵੀ ਸਾਰਾ ਦੇਸ਼ ਉਹਨਾਂ ਦੇ ਨਾਲ ਹੈ। ਐਂਡ ਜਿਹੜਾ ਜਿਵੇਂ ਆਪਰੇਸ਼ਨ ਸਿੰਦੂਰ ਜਿਸ ਤਰੀਕੇ ਨਾਲ ਆਰਮਡ ਫੋਰਸਸ ਨੇ ਕੰਡਕਟ ਕੀਤਾ, ਉਹਨਾਂ ਨੂੰ ਸਲੂਟ ਤੇ ਪੋਲੀਟੀਕਲ ਲੀਡਰਸ਼ਿਪ ਨੂੰ ਸਲੂਟ ਵੀ ਉਹਨਾਂ ਨੇ ਉਹਨਾਂ ਨੂੰ ਫ੍ਰੀ ਹੈਂਡ ਦਿੱਤਾ। ਐਂਡ ਮੈਡਮ ਦਾ ਤੇ ਸਾਰੀ ਟੀਮ ਦਾ ਧੰਨਵਾਦ।
ਕਾਰਨ ਕੀ ਸੀ ਅੱਜ FAZILKA ਪਹੁੰਚਣ ਦਾ? ਮੁੱਖ ਕਾਰਨ ਕੀ ਸੀ, ਅੱਜ FAZILKA ਕਿਉਂ ਇਕੱਠੇ ਹੋਏ ਹੋ?
ਨਹੀਂ, ਜਿਵੇਂ ਮੈਂ ਦੱਸਿਆ, ਜੈ ਇੰਦਰ ਜੀ ਦਾ ਪ੍ਰੋਗਰਾਮ ਸੀਗਾ ਮਹਿਲਾ ਮੋਰਚਾ ਦਾ। ਇਹਨਾਂ ਨੇ ਮਤਲਬ ਜਿਹੜੇ ਸਰਹੱਦੀ ਪਿੰਡ ਹੈ ਉੱਥੇ ਜਾ ਰਹੇ ਹੈ, ਲੋਕਾਂ ਨੂੰ ਹੌਸਲਾ ਦੇ ਰਹੇ ਹੈ, ਜਾਇਜ਼ਾ ਲੈ ਰਹੇ ਹੈ। ਆਪਣੇ ਇੱਥੇ ਬਾਰਡਰ ਦੇ ਵਿੱਚ ਕਿਸਾਨ ਭਰਾ ਹੈ, ਉਹਨਾਂ ਦੀ ਕੁਝ ਮੁਸ਼ਕਿਲਾਂ ਹੈਗੀ ਹੈ, ਜਿਨ੍ਹਾਂ ਦੀ ਪੈਲੀ ਫੈਂਸ ਦੇ ਉਸ ਪਾਰ ਹੈਗੀ ਹੈ। ਸੋ ਬੇਸਿਕਲੀ ਮਸਲਾ ਉਹੀ ਮਕਸਦ ਸੀਗਾ। ਐਂਡ ਜਿਵੇਂ ਮੈਂ ਕਿਹਾ, ਇਹਦੇ ਨਾਲ ਸਾਰਿਆਂ ਦਾ ਮਾਹੌਲ ਜਿਹੜਾ ਹੈ ਮਾਹੌਲ ਵੀ ਬਣਦਾ ਹੈ ਪੋਜ਼ਿਟਿਵ, ਇੱਕ ਐਨਰਜੀ ਆਂਦੀ ਹੈ। ਫੌਜੀ ਭਰਾ ਹੈ, BSF ਵਾਲੇ ਹੈ, ਲੋਕਾਂ ਦਾ ਵੀ ਮਤਲਬ ਉਹਨਾਂ ਨੂੰ ਪ੍ਰੇਰਨਾ ਵੀ ਮਿਲਦੀ ਹੈ ਤੇ ਮਤਲਬ you know confidence ਵੱਧਦਾ ਹੈ।
ਜਾਖੜ ਸਾਹਿਬ, ਤੁਸੀਂ ਸਰਹੱਦੀ ਇਲਾਕਿਆਂ ਦੀ ਗੱਲ ਕੀਤੀ ਹੈ, ਉੱਥੋਂ ਦੀ ਜ਼ਮੀਨਾਂ ਦੀ ਗੱਲ ਕੀਤੀ ਹੈ, ਕੱਚੀਆਂ ਜ਼ਮੀਨਾਂ ਨੇ, ਸੈਂਟਰ ਦੇ ਵਿੱਚ BJP ਸਰਕਾਰ ਹੈ, ਹੱਲ ਕਦੋਂ ਤੱਕ ਲੱਗਦਾ ਵੀ ਜੋ ਕੱਚੀਆਂ ਜ਼ਮੀਨਾਂ ਨੇ ਉਹਨਾਂ ਨੂੰ ਮਿਲ ਸਕਣਗੀਆਂ? ਕਿਉਂਕਿ ਬਾੜ੍ਹ ਦੀ ਸਥਿਤੀ ਆਉਂਦੀ ਤਾਂ ਉਹਨਾਂ ਨੂੰ ਮੁਆਵਜ਼ਾ ਤੱਕ ਨਹੀਂ ਮਿਲਦਾ।
ਦੇਖੋ, ਆਹੀ ਗੱਲ ਜੇਂਦਰ ਜੀ ਅੰਦਰ ਵੀ ਗੱਲ ਕਰ ਰਹੇ ਸੀ, ਇਹਨਾਂ ਨੇ ਦਿੱਲੀ ਤੱਕ ਗੱਲਬਾਤ ਇਹਨਾਂ ਦੀ ਚੱਲ ਰਹੀ ਹੈ ਮੈਮ ਦੀ। ਜਿਵੇਂ ਤੁਸੀਂ ਕਿਹਾ ਦੋ ਮੁੱਦੇ, ਜਿਵੇਂ ਜਦੋਂ ਹੜ੍ਹ ਆਂਦਾ ਹੈ, ਕਿਉਂਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਪੈਲੀ ਹੈ ਤੇ ਉਹ ਸੁਪਰੀਮ ਕੋਰਟ ਤੱਕ ਕੇਸ ਗਿਆ ਹੋਇਆ, ਉਹਦੇ ਵਿੱਚ ਟੈਕਨੀਕਲ ਇਸ਼ੂਜ਼ ਜਿਹੜੇ ਵੀ ਹੈ ਤੇ ਜਲਦ ਤੋਂ ਜਲਦ ਉਹਨਾਂ ਨੂੰ ਆਪਾਂ ਹੱਲ ਕਰਾਈਏ। ਐਂਡ ਜਿਹੜਾ ਮੁਆਵਜ਼ਾ ਆਂਦਾ ਹੈ, ਮੇਰੇ ਖਿਆਲ ਲਗਭਗ 10,000 ਰੁਪਏ ਦਾ ਏਕੜ ਦੇ ਹਿਸਾਬ ਨਾਲ, ਉਹਦੇ ਵਿੱਚ ਵੀ ਕਿਉਂਕਿ ਜਿੰਨਾ ਮੇਰੇ ਕੋਲ ਇਨਫੋਰਮੇਸ਼ਨ ਹੈ, ਸੈਂਟਰ ਨੇ ਆਪਣੀ ਰਿਲੀਜ਼ ਕਰਤੀ ਹੈ ਗ੍ਰਾਂਟ ਐਂਡ ਇੱਥੇ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਸੋ ਮੈਮ ਉਹਦਾ ਵੀ ਜਾ ਕੇ ਉੱਥੇ ਦਿੱਲੀ ਗੱਲ।
ਜਾਖੜ ਸਾਹਿਬ, ਕਿਵੇਂ ਵੇਖਦੇ ਜੇ ਪੰਜਾਬ ਦੇ ਅੰਦਰ ਮਾਹੌਲ? ਕੱਲ ਪਰਸੋਂ ਅੰਮ੍ਰਿਤਸਰ ਇੱਕ ਬਲਾਸਟ ਹੋਇਆ ਹੈ ਤੇ ਆਪਣਾ ਸਰਹੱਦੀ ਏਰੀਆ, ਕਿਵੇਂ ਵੇਖਦੇ ਜੇ ਪੰਜਾਬ ਸਰਕਾਰ ਦੇ ਕੰਮਕਾਜ
ਦੇਖੋ, ਤੁਹਾਡੇ ਸਾਹਮਣੇ ਮਾਹੌਲ ਪੰਜਾਬ ਦੇ ਵਿੱਚ, ਲਾਅ ਐਂਡ ਆਰਡਰ ਦੀ ਜੇ ਆਪਾਂ ਗੱਲ ਕਰੀਏ, ਅੱਜ ਆਪਣੇ ਵੀ FAZILKA ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਮਤਲਬ ਹੁਣ ਤੁਹਾਨੂੰ SSP suspend ਕਰਨਾ ਪੈ ਰਿਹਾ ਹੈ। So that says it all. ਮਤਲਬ ਹਰ ਰੋਜ਼ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ, ਲੁਕ ਛਿਪ ਕੇ ਤਾਂ ਗੱਲ ਹੋ ਨਹੀਂ ਰਹੀ।
ਜਾਖੜ ਸਾਹਿਬ, ਕੱਲ ਮੰਤਰੀ ਸਾਹਿਬ ਪਹੁੰਚੇ, ਉਸ ਤੋਂ ਬਾਅਦ ਤੁਸੀਂ ਵੀ ਲਾਈਵ ਹੋਏ ਹੋ, ਤੁਹਾਡੇ ਵੱਲੋਂ ਵੀ ਕਈ ਸਵਾਲ ਜਵਾਬ ਕੀਤੇ ਗਏ ਹੈ। ਕਿਵੇਂ ਦੇਖਦੇ ਹੋ ਉਹਨਾਂ ਦੀ ਵਿਜ਼ਿਟ ਨੂੰ? ਲੱਗਦਾ ਵੀ ਅਬੋਹਰ ਨੂੰ ਕੁਝ ਰਾਹਤ ਮਿਲੂਗੀ ਉਹਨਾਂ ਦੇ ਆਉਣ ਨਾਲ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਉਹ ਸਵੇਰੇ 7 ਵਜੇ ਆਏ ਐਂਡ ਚਲੋ ਮੇਰੇ ਤੋਂ ਤਾਂ ਘਬਰਾਉਂਦੀ ਆਮ ਆਦਮੀ ਪਾਰਟੀ, ਸਾਡੇ ਮੇਅਰ ਜਿਹੜੇ ਵਿਮਲ ਠਠਈ ਜੀ, ਉਹਨਾਂ ਨੂੰ ਤਾਂ ਸੱਦ ਲੈਂਦੇ, ਉਹ ਉਹਨਾਂ ਨੂੰ ਬਰੀਫ ਕਰ ਦਿੰਦੇ ਪ੍ਰੋਬਲਮਸ ਕੀ ਹੈ, ਉੱਥੇ ਕਾਰਪੋਰੇਸ਼ਨ ਦੇ ਵਿੱਚ ਜਾਂਦੇ, ਮਤਲਬ ਸਮਝਣ ਦੀ ਕੋਸ਼ਿਸ਼ ਕਰਦੇ। ਉਹ ਕਹਿੰਦੇ ਵੀ ਐਸਟੀਮੇਟ ਬਣਾ ਦਿਆਂਗੇ। 3 ਸਾਲਾਂ ਤੋਂ ਐਸਟੀਮੇਟ ਤਾਂ ਅਸੀਂ ਬੋਰੇ ਭਰ ਭਰ ਭੇਜੇ ਹੋਏ। So I don't think so they are serious. 3 ਸਾਲ ਹੋ ਗਏ ਅਬੋਹਰ ਦੇ ਵਿੱਚ ਕਿਉਂ ਨਹੀਂ, 3 ਸਾਲ ਪਹਿਲੇ ਕਿਉਂ ਨਹੀਂ ਆਏ? CM ਸਾਹਿਬ ਇੰਨੀ ਵਾਰੀ ਆ ਚੁੱਕੇ ਹੈ। ਸੋ ਮਤਲਬ ਸਿਰਫ ਧਿਆਨ ਭਟਕਾਉਣ ਵਾਲੀ
ਯਾਨੀ ਕਿ ਸਮੱਸਿਆਵਾਂ ਹੈਗੀਆਂ ਸੀ ਜਿਹੜੀਆਂ ਦੱਸਣ ਯੋਗ ਸਨ?
ਦੇਖੋ, I am a very positive person, I am hopeful. ਜੇ ਡਾਕਟਰ ਰਵਜੋਤ ਜੀ ਕੁਝ ਦੇ ਕੇ ਜਾਂਦੇ ਹੈ, ਬਹੁਤ ਬਹੁਤ ਉਹਨਾਂ ਦਾ ਅਸੀਂ welcome ਕਰਾਂਗੇ। ਮੈਂ ਤਾਂ ਇੱਥੇ ਤੱਕ ਕਿਹਾ ਸੀ ਵੀ ਮੈਨੂੰ ਲੈ ਚੱਲੋ ਭਗਵੰਤ ਮਾਨ ਜੀ ਕੋਲੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੇ ਆਮ ਆਦਮੀ ਪਾਰਟੀ ਮੈਨੂੰ ਲੈ ਕੇ ਜਾਂਦੀ ਹੈ, ਮੈਂ ਨਾਲ ਜਾਊਂਗਾ ਤੇ ਮੈਨੂੰ ਖਾਲੀ ਹੱਥ ਨਹੀਂ ਮੋੜਨਗੇ। ਆ ਹੁਣ ਇਹਨਾਂ ਨੇ ਜਿਗਰਾ ਵਿਖਾਣਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।